ਮੁਹਾਲੀ ਜ਼ਿਲ੍ਹੇ ਤੋਂ ਸਾਹਮਣੇ ਆਈਆਂ ਇਹ ਤਸਵੀਰਾਂ ਤੁਹਾਨੂੰ ਵੀ ਚੌਂਕਾ ਰਹੀਆਂ ਹੋਣਗੀਆਂ। ਤਾਪਮਾਨ 45 ਡਿਗਰੀ ਤੋਂ ਵੱਧ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਵਿਚਕਾਰ ਬਣੇ ਪੜਛ ਡੈਮ 'ਚੋਂ ਪਾਣੀ ਹੀ ਸੁੱਕ ਗਿਆ। ਧਰਤੀ ਤੇ ਤਰੇੜਾਂ ਆ ਗਈਆਂ ਨੇ। ਕਈ ਜੰਗਲੀ ਜਾਨਵਰ ਤੜਫ ਤੜਫ ਕੇ ਮਰ ਗਏ। ਸੰਕਟ ਦੇ ਇਸ ਦੌਰ 'ਚ ਪਿੰਡ ਵਾਲੇ ਕੁਝ ਇਸ ਤਰ੍ਹਾਂ ਮਦਦ ਲਈ ਅੱਗੇ ਆਏ ਨੇ ਤਾਂ ਕਿ ਜਾਨਵਰਾਂ ਦੀਆਂ ਜ਼ਿੰਦਗੀਆਂ ਬਚਾਈਆਂ ਜਾ ਸਕਣ।
ਇਹ ਭਾਜੀ 2-3 ਮੰਥ ਤੋਂ ਮਤਲਬ ਕਿ ਗਰਮੀ ਪੈਣੇ ਕਾਰਨ ਪਾਣੀ ਡੈਮ 'ਚ, ਪੜਛ ਡੈਮ ਹੈਗਾ ਜਿਹੜਾ, ਉਹਦੇ 'ਚ ਸੁੱਕ ਗਈ, ਦਿਨ ਪਰ ਦਿਨ ਖਤਮ ਹੁੰਦਾ ਗਿਆ। ਆਪਾਂ ਇੱਕ ਮੰਥ ਤੋਂ ਲੱਗੇ ਹੋਏ ਆ ਜੀ, ਪਾਣੀ ਪਾ ਰਹੇ ਆ ਇਹਦੇ 'ਚ। ਬਿਲਕੁਲ ਪਾਣੀ ਖਤਮ ਹੋਣ ਕਾਰਨ ਪਹਿਲਾਂ ਛੱਪੜੀਆਂ ਪਟਾਈਆਂ ਜੀ ਜੀਸੀਬੀ ਮਸ਼ੀਨ ਲਾ ਕੇ, ਤੇ ਉਹਦੇ 'ਚ ਹੁਣ ਪਾਣੀ ਰੋਕਿਆ ਜੀ। ਡੇਲੀ ਆਪਾਂ 20 ਟੈਂਕਰ ਮਤਲਬ ਦੀ ਪਾਣੀ ਦੇ ਪਾਉਂਦੇ ਆ ਜੀ।
ठीक है, जिस तरह से ये गर्मी पड़ी है, गर्मी के कारण यहाँ पर काफी ज्यादा जानवर है, वो भी सुनने में आया है कि उनकी डेथ हो गई है, मर गए थे वो।
ਹਾਂਜੀ। ਹਾਂਜੀ, ਜਾਨਵਰ ਤਾਂ ਤਕਰੀਬਨ 500 600 ਪਲੱਸ ਜਾਨਵਰ ਇੱਥੇ ਮਰ ਚੁੱਕੇ ਆ, ਜਿਹੜਾ ਆਪਾਂ ਖੁਦ ਦੇਖਿਆ ਤੇ ਟੋਏ ਪੱਟੇ ਉਹਨਾਂ ਨੂੰ ਦੱਬਿਆ ਜੀ।
ठीक है, तो उसके बाद आप लोगों ने कैसे, जो आपके गांव की टीम है, कैसे आप लोगों ने मदद करना शुरू किया?
ਹਾਂਜੀ। ਇਹ ਭਾਜੀ ਮੁੰਡੇ ਆ ਜੀ ਨਾਲ ਦੇ ਪਿੰਡ ਦੇ, ਮਤਲਬ ਹੈਗੇ ਦੋ ਤਿੰਨ ਪਿੰਡ ਨਾਲ ਦੇ ਆ, ਉਹਨਾਂ ਉੱਥੋਂ ਵੀ ਮੁੰਡੇ ਆਏ ਹੋਏ ਆ ਤੇ 15-20 ਮੁੰਡੇ ਆਪਣੇ ਪਿੰਡ ਦੇ ਨਾਲ ਲੱਗੇ ਹੋਏ, ਸਹਿਯੋਗ ਕਰ ਰਹੇ, ਸਾਰੇ ਇਕੱਠੇ ਹੋ ਕੇ ਹੈਲਪ ਕਰ ਰਹੇ ਆ ਆਪਣੀ, ਤੇ ਆਪਣਾ ਦੋ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਮਤਲਬ ਕਿ ਪਾਣੀ ਪਾਣੀ ਦੀ ਜ਼ਿੰਮੇਵਾਰੀ ਲਈ।
सुनने में आया कि आपने अपनी नौकरी भी छोड़ दी इस काम के लिए।
ਹਾਂਜੀ ਭਾਈ, ਨੌਕਰੀ ਵੀ ਛੁੱਟ ਗਈ ਜੀ, ਆਪਣਾ ਇੱਕ ਮੰਥ 10 ਦਿਨ ਹੋ ਗਏ ਜੀ ਇੱਥੇ ਲੱਗਿਆ ਨੂੰ, ਤੇ ਜੋਬ ਵੀ ਛੁੱਟ ਗਈ ਮੇਰੀ। ਪ੍ਰਾਈਵੇਟ ਕਿਤੇ ਗੱਡੀ ਚਲਾਉਂਦਾ ਸੀਗਾ, ਮੇਰੀ 22,000 ਰੁਪਈਆ ਸੈਲਰੀ ਸੀਗੀ, ਆਪਾਂ ਨੇ ਛੱਡਤੀ ਸੀਗੀ। ਬੇਜ਼ੁਬਾਨ ਪਾਣੀ ਪਾਣਾ ਸੀਗਾ, ਜਾਨਵਰ ਬਹੁਤ ਮਰ ਰਹੇ ਸੀਗੇ ਜੀ।
ਸਾਰੇ ਮੁੰਡੇ ਆਪਣੇ 10-12 ਇਕੱਠੇ ਹੋ ਕੇ, ਪੈਸੇ ਇਕੱਠੇ ਕਰਕੇ ਆਪਣਾ ਟੈਂਕਰ ਦੀ ਰੋਜ਼ ਸੇਵਾ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ 4-5 ਛੱਪੜੀਆਂ ਜੀ, ਇੱਥੇ ਅਸੀਂ 20,000 ਲੀਟਰ ਪਾਣੀ ਕਰ ਦਿੰਦੇ ਹਾਂ ਜੀ।
ਕਰੋੜਾਂ ਰੁਪਏ ਦੀ ਲਾਗਤ ਨਾਲ ਬਣਾਏ ਹੋਏ ਵਾਟਰ ਡੈਮਾਂ 'ਚ ਪਾਣੀ ਹੀ ਘਟਦਾ ਜਾ ਰਿਹਾ ਹੈ ਤੇ ਜੰਗਲੀ ਜਾਨਵਰਾਂ ਦਾ ਜਿਉਣਾ ਦੁੱਭਰ ਹੋਇਆ ਪਿਆ। ਹੁਣ ਲੋਕ ਤਾਂ ਮਸੀਹਾ ਬਣ ਕੇ ਆ ਰਹੇ ਨੇ, ਪਰ ਸਰਕਾਰ ਨੂੰ ਵੀ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਮੁਹਾਲੀ ਤੋਂ ਲਲਿਤ ਸ਼ਰਮਾ ਦੀ ਰਿਪੋਰਟ।